ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਨਗਰ ਦੇ ਬਾਹਰ ਇੱਕ ਸੰਤ ਫਕੀਰ ਬੈਠਿਆ ਕਰਦੇ ਸਨ। ਕਹਿੰਦੇ ਉਹਨਾਂ ਦੇ ਕੋਲ ਸਵੇਰੇ ਤੇ ਸ਼ਾਮ ਬਹੁਤ ਸਾਰੀ ਸੰਗਤ ਆਇਆ ਕਰਦੀ ਸੀ, ਕਥਾ ਕੀਰਤਨ ਸਰਵਣ ਕਰਿਆ ਕਰਦੀ ਸੀ। ਅੱਜ ਸੰਗਤ ਦੇ ਵਿੱਚੋਂ ਇੱਕ ਜਾਣੇ ਨੇ ਉਸ ਸੰਤ ਜੀ ਨੂੰ ਸਵਾਲ ਕੀਤਾ, ਸੰਤ ਜੀ, ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਆਉਣ, ਉਸ ਬਾਰੇ ਤੁਸੀਂ ਸਾਨੂੰ ਦੱਸੋ। ਅੱਗੋਂ ਸੰਤ ਜੀ ਕਹਿਣ ਲੱਗੇ, ਮੈਂ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਦੇਖਿਆ, ਮੈਂ ਅਮੀਰਾਂ ਨੂੰ ਅਮੀਰ ਬਣਦੇ ਹੋਏ ਦੇਖਿਆ। ਐਵੇਂ ਦੇ ਅਮੀਰ ਹਨ ਜੋ ਸਿਰਫ ਇਸ ਜਹਾਨ ਦੇ ਹੋਣ। ਮੈਂ ਦੋਵੇਂ ਜਹਾਨ ਦੇ ਅਮੀਰ ਬਣਦੇ ਹੋਏ ਦੇਖੇ ਹਨ। ਮੈਂ ਉਹਨਾਂ ਦਾ ਲੋਕ ਤੇ ਪਰਲੋਕ ਦੋਵੇਂ ਹੀ ਸੁਖਾਲੇ ਹੁੰਦੇ ਦੇਖੇ ਹਨ। ਉਹਨਾਂ ਦੇ ਵਿੱਚੋਂ ਇੱਕ ਨੇ ਫਿਰ ਤੋਂ ਸਵਾਲ ਪੁੱਛਿਆ ਕਿ ਦੱਸੋ ਬਾਦਸ਼ਾਹੀ ਕਿਵੇਂ ਹਾਸਲ ਕਰੀਏ? ਤਾਂ ਸੰਤ ਜੀ, ਸਾਨੂੰ ਸਿੱਧੇ ਰਸਤੇ ਪਾਓ, ਸੁੱਖ ਬਰਕਤ ਇਹ ਹਰ ਸਮੇਂ ਕਿਵੇਂ ਆਪਣੇ ਕੋਲ ਰਹਿ ਸਕਦੇ ਹਨ? ਤਾਂ ਉਹਨਾਂ ਨੇ ਕਿਹਾ, ਇਹਦੇ ਲਈ ਪੰਜ ਕੰਮ ਕਰਨੇ ਪੈਂਦੇ ਹਨ। ਸੰਤ ਫਕੀਰ ਜੀ ਨੇ ਇੱਕ ਮਨੁੱਖ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਤੁਹਾਡੇ ਵਿੱਚ ਇੱਕ ਮਨੁੱਖ ਬੈਠਾ ਹੈ, ਉਹ ਪੰਜ ਕੰਮ ਰੋਜ਼ ਕਰਦਾ ਹੈ। ਉਹ ਕਹਿੰਦਾ, ਮੈਂ ਆਖਰੀ ਦਮ ਤੱਕ ਇਹ ਪੰਜ ਕੰਮ ਕਰਦਾ ਰਹਾਂਗਾ, ਤੇ ਤੁਸੀਂ ਉਸ ਤੋਂ ਪੁੱਛੋ। ਜਦੋਂ ਉਹਦੇ ਵੱਲ ਇਸ਼ਾਰਾ ਕੀਤਾ ਤਾਂ ਉਹ ਮਨੁੱਖ ਕਹਿੰਦਾ ਕਿ ਮੈਂ ਪੰਜ ਕੰਮ ਕੀਤੇ ਨੇ ਤੇ ਮੈਂ ਭਿਖਾਰੀ ਤੋਂ ਬਾਦਸ਼ਾਹ ਬਣ ਗਿਆ ਹਾਂ। ਸੰਤ ਜੀ ਨੇ ਕਿਹਾ ਕਿ ਫਿਰ ਤੁਸੀਂ ਇਹਨਾਂ ਨੂੰ ਵੀ ਦੱਸ ਦਿਓ ਕਿ ਸੁਖੀ ਕਿਵੇਂ ਰਹਿਣਾ ਹੈ ਤੇ ਇਹ ਪੰਜ ਕੰਮ ਕਿਹੜੇ ਹਨ ਜੋ ਆਪਾਂ ਰੋਜ਼ ਕਰਨੇ ਹਨ। ਪਰ ਉਸ ਤੋਂ ਪਹਿਲਾਂ ਸਾਧ ਸੰਗਤ ਜੀ, ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖਣਾ ਜੀ। ਸਾਧ ਸੰਗਤ ਜੀ, ਤੁਸੀਂ ਇਹ ਵੀ ਪੰਜ ਕੰਮ ਜ਼ਰੂਰ ਰੋਜ਼ ਕਰਿਆ ਕਰੋ ਤੇ ਰਿਜ਼ਕ ਤੇ ਬਰਕਤ ਤੁਹਾਡੇ ਘਰ ਦੇ ਵਿੱਚ ਵਾਸ ਕਰੇਗੀ। ਜੇਕਰ ਤੁਸੀਂ ਸੁਖੀ ਰਹਿਣਾ ਚਾਹੁੰਦੇ ਹੋ, ਪੰਜ ਕੰਮ ਇਹ ਜ਼ਰੂਰ ਕਰੋ। ਇਹ ਮਨੁੱਖ ਨੇ ਸਭ ਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਕੰਮ ਅਸੀਂ ਇਹ ਕਰਦੇ ਹਾਂ ਕਿ ਅਸੀਂ ਪੰਛੀਆਂ ਨੂੰ ਚੋਗਾ ਪਾਉਂਦੇ ਹਾਂ। ਜਿਸ ਘਰ ਦੇ ਵਿੱਚ ਪਰਿੰਦਿਆਂ ਨੂੰ ਦਾਣਾ ਚੋਗਾ ਮਿਲਦਾ ਹੈ, ਉਹ ਘਰ ਕਦੇ ਵੀ ਗਰੀਬ ਨਹੀਂ ਹੁੰਦਾ, ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਜਨੌਰ ਤੁਹਾਡੇ ਘਰ ਅੰਨ ਖਾਂਦਾ ਹੈ, ਪਾਣੀ ਪੀਂਦਾ ਹੈ ਜਾਂ ਕੋਈ ਪੰਛੀ ਉੱਡਦਾ ਉੱਡਦਾ ਤੁਹਾਡੇ ਘਰ ਆਉਂਦਾ ਹੈ, ਉਸ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖਾ ਹੈ ਤਾਂ ਚੋਗਾ ਜ਼ਰੂਰ ਧਰਿਆ ਕਰੋ, ਜੇ ਪਿਆਸਾ ਹੈ ਤਾਂ ਪਾਣੀ ਧਰਿਆ ਕਰੋ। ਪਰਮਾਤਮਾ ਨੂੰ ਮਨੁੱਖ ਉਹੀ ਚੰਗਾ ਲੱਗਦਾ ਹੈ ਜੋ ਦੂਜਿਆਂ ਦੀ ਮਦਦ ਕਰਦਾ ਹੈ, ਜੋ ਦੂਜਿਆਂ ਦਾ ਸਹਾਰਾ ਬਣਦਾ ਹੈ, ਉਹ ਉਹਨਾਂ ਨੂੰ ਬੜਾ ਪਸੰਦ ਹੈ। ਉਹ ਸ਼ਖਸ ਪਰਮਾਤਮਾ ਦੇ ਨੇੜੇ ਰਹਿੰਦਾ ਹੈ। ਜਦੋਂ ਕੋਈ ਕੁਦਰਤ ਦੀ ਖਲਕਤ ਦੀ ਮਦਦ ਕਰਦਾ ਹੈ ਤਾਂ ਪਰਮਾਤਮਾ ਖੁਸ਼ ਹੁੰਦੇ ਹਨ। ਜਦੋਂ ਪੰਛੀ ਜਨੌਰ ਦਾਣਾ ਖਾਂਦੇ ਹਨ ਜਿਸ ਘਰ ਤੋਂ ਜਿਸ ਘਰ ਤੋਂ ਦਾਣਾ ਖਾਂਦੇ ਹਨ ਪੰਛੀ ਜਨੌਰ ਹਮੇਸ਼ਾ ਹੀ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ ਕਿ ਪਰਮਾਤਮਾ, ਜਿਵੇਂ ਇਸ ਘਰ ਨੇ ਸਾਡੇ ਰਿਜ਼ਕ ਦਾ ਖਿਆਲ ਰੱਖਿਆ ਹੈ, ਸਾਡੀ ਮਦਦ ਕੀਤੀ ਹੈ, ਸਾਡਾ ਢਿੱਡ ਭਰਿਆ ਹੈ, ਸਾਡੀ ਰੋਜੀ ਦਾ ਖਿਆਲ ਰੱਖਿਆ ਹੈ, ਸਾਡਾ ਸਾਡੀ ਪਿਆਸ ਬੁਝਾਈ ਹੈ, ਉਵੇਂ ਹੀ ਇਹਨਾਂ ਦੀ ਹਮੇਸ਼ਾ ਝੋਲੀ ਭਰਨਾ। ਇਸੇ ਤਰ੍ਹਾਂ ਪਰਮਾਤਮਾ ਬਰਕਤ ਦੇ ਸਾਰੇ ਹੀ ਬੂਹੇ ਖੋਲ੍ਹ ਦਿੰਦੀ ਹੈ, ਜਿਸ ਕਰਕੇ ਪੰਛੀ ਤੇ ਜਨੌਰਾਂ ਨੂੰ ਦਾਣਾ ਪਾਉਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਵੱਡਾ ਸ਼ਾਹੂਕਾਰ ਰਿਹਾ ਕਰਦਾ ਸੀ। ਉਹਦੇ ਕੋਲ ਬੜੀ ਹੀ ਜ਼ਿਆਦਾ ਧਨ ਸੰਪਤਾ ਸੀ, ਪਰ ਔਲਾਦ ਨਹੀਂ ਸੀ। ਉਹਦੇ ਘਰ ਦੀ ਜਿਹੜੀ ਹਵੇਲੀ ਸੀ ਨਗਰ ਤੋਂ ਬਾਹਰ ਸੀ। ਉਹ ਉਹਦੇ ਜਿੱਡੀ ਵੱਡੀ ਹਵੇਲੀ ਕਿਸੇ ਦੀ ਵੀ ਨਹੀਂ ਸੀ। ਘਰ ਤੋਂ ਥੋੜ੍ਹੀ ਦੂਰ ਇੱਕ ਰੁੱਖ ਸੀ, ਉੱਥੇ ਚਿੜੀ ਤੇ ਚਿੜਾ ਰਿਹਾ ਕਰਦੇ ਸਨ। ਚਿੜੀ ਤੇ ਚਿੜੇ ਦੇ ਦੋ ਬੋੜ ਸਨ। ਚਿੜਾ ਚਿੜੀ ਰੋਜ਼ ਉੱਡ ਕੇ ਜਾਂਦੇ ਤੇ ਆਪਣਾ ਢਿੱਡ ਭਰ ਤੇ ਆਪਣੇ ਬੱਚਿਆਂ ਦੇ ਲਈ ਕੁਝ ਲੈ ਆਇਆ ਕਰਦੇ ਸਨ। ਉਹ ਜਦੋਂ ਉੱਡ ਕੇ ਜਾਂਦੇ ਤਾਂ ਪਹਿਲਾਂ ਸੇਠ ਦੇ ਘਰ ਜਾਂਦੇ ਕਿ ਐਡੀ ਵੱਡੀ ਹਵੇਲੀ ਹੈ, ਕੁਝ ਤਾਂ ਖਾਣ ਨੂੰ ਲੱਭੇਗਾ ਹੀ। ਪਰ ਉਹਨਾਂ ਦੇ ਘਰ ਇੱਕ ਦਾਣਾ ਤੱਕ ਨਹੀਂ ਸੀ ਉਹਨਾਂ ਨੂੰ ਲੱਭਦਾ। ਕਹਿੰਦੇ ਕਿ ਚਿੜੀ ਤੇ ਚਿੜਾ ਉੱਡ ਕੇ ਅੱਗੇ ਚਲੇ ਜਾਂਦੇ। ਕਹਿੰਦੇ ਇੱਕ ਦਿਨ ਸੇਠ ਤੇ ਸੇਠਾਣੀ ਗੱਲ ਕਰਦੇ ਪਏ ਸਨ ਕਿ ਚਿੜੀ ਬੰਨੀ ਤੇ ਬੈਠ ਕੇ ਗੱਲ ਸੁਣਨ ਲੱਗੀ। ਉਹ ਕਹਿੰਦੀ ਕਿ ਆਪਣੀ ਜਿਹੜੀ ਸੇਠਾਣੀ ਹੈ, ਸੇਠ ਨੂੰ ਕਹਿੰਦੀ ਕਿ ਆਪਣੇ ਕੋਈ ਔਲਾਦ ਨਹੀਂ ਹੈ, ਧਨ ਸੰਪਤਾ ਇੰਨੀ ਹੈ ਤੇ ਆਪਾਂ ਜਦੋਂ ਚਲੇ ਗਏ ਫਿਰ ਇਹ ਕਿਹਦੀ ਹੋਵੇਗੀ? ਸੇਠ ਨੇ ਕਿਹਾ ਕਿ ਜਿੰਨਾ ਚਿਰ ਹੈ ਓਨਾ ਚਿਰ ਆਨੰਦ ਮਾਣ, ਜਦੋਂ ਚਲੇ ਗਏ ਫਿਰ ਦੇਖੀ ਜਾਵੇਗੀ। ਹੁਣ ਪਰਮਾਤਮਾ ਨੇ ਔਲਾਦ ਨਹੀਂ ਨਵਾਜੀ ਤੇ ਕੀ ਕਰ ਸਕਦੇ ਹਾਂ? ਇੰਨਾ ਕਹਿ ਕੇ ਉਹ ਚੁੱਪ ਹੋ ਗਈ। ਹੁਣ ਚਿੜੀ ਨੇ ਇਹ ਗੱਲ ਸੁਣੀ ਤੇ ਚਿੜੀ ਬੜੀ ਦੁਖੀ ਹੋਈ। ਸੇਠਾਣੀ ਨੇ ਬੰਨੀ ਤੇ ਚਿੜੀ ਨੂੰ ਬੈਠਿਆਂ ਦੇਖਿਆ ਤੇ ਇੱਕ ਬੁਰਕੀ ਪਾ ਦਿੱਤੀ। ਚਿੜੀ ਨੇ ਖਾਧੀ ਤੇ ਉਹਨੇ ਇੱਕ ਬੁਰਕੀ ਹੋਰ ਪਾ ਦਿੱਤੀ। ਹੁਣ ਰੋਜ਼ ਦਾ ਸਿਲਸਿਲਾ ਹੋ ਗਿਆ। ਸੇਠ ਆਪਣੇ ਰੋਜ਼ ਕਿਸੇ ਨੂੰ ਇੱਕ ਦਾਣਾ ਨਹੀਂ ਸੀ ਪਾਉਣ ਦਿੰਦਾ। ਹੁਣ ਜਦੋਂ ਬੰਨੀ ਤੇ ਬੈਠੀ ਚਿੜੀ ਨਾਲ ਉਹਨੇ ਗੱਲਾਂ ਕਰਿਆ ਕਰਨੀਆਂ, ਚਿੜੀ ਨੇ ਉੱਥੋਂ ਦਾਣਾ ਚੁੱਕ ਕੇ ਉਹ ਬੁਰਕੀਆਂ ਆਪਣੇ ਬੱਚਿਆਂ ਨੂੰ ਵੀ ਖਵਾ ਦਿਆ ਕਰਨੀਆਂ। ਚਿੜੀ ਨੇ ਮਨ 'ਚ ਆਇਆ ਕਿ ਪਰਮਾਤਮਾ ਸਭ ਦੀ ਅਰਦਾਸ ਸੁਣਦਾ ਹੈ, ਪਰਮਾਤਮਾ ਮੇਰੀ ਅਰਦਾਸ ਵੀ ਸੁਣੇਗਾ। ਕਿਸੇ ਨੇ ਇੱਕ ਦਿਨ ਉਹਨੂੰ ਉੜਦਿਆਂ ਉੜਦਿਆਂ ਇੱਕ ਸੰਤ ਫਕੀਰ ਦੀ ਕਥਾ ਸੁਣਾਈ ਸੀ। ਫਲਾਣੀ ਥਾਂ ਇੱਕ ਸੰਤ ਫਕੀਰ ਰਹਿੰਦੇ ਹਨ। ਉਹ ਜਿਹੜੇ ਹਨ ਪਰਮਾਤਮਾ ਦੇ ਨਾਲ ਉਹਨਾਂ ਦੀ ਸਿੱਧੀ ਗੱਲਬਾਤ ਹੈ, ਪਰਮਾਤਮਾ ਫਿਰ ਉਹ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਚਿੜੀ ਨੂੰ ਕਹਿੰਦੀ ਚਿੜੀ ਕਿ ਕੁਝ ਦਿਨ ਤੂੰ ਬੱਚਿਆਂ ਨੂੰ ਸੰਭਾਲੀਂ, ਮੈਂ ਛੇਤੀ ਆ ਜਾਵਾਂਗੀ। ਉਹਨੇ ਕਿਹਾ ਕਿ ਠੀਕ ਹੈ। ਹੁਣ ਉੜਦੇ ਉੜਦੇ ਉਸ ਥਾਂ ਤੇ ਪਹੁੰਚੇ ਜਿੱਥੇ ਉਹ ਸੰਤ ਫਕੀਰ ਤੇ ਉਹਨਾਂ ਦੇ ਘਰ ਵਾਲੇ ਰਹਿੰਦੇ ਸਨ। ਸੰਤ ਫਕੀਰ ਜੀ ਦੇ ਕੋਲ ਗਈ ਤਾਂ ਉਹਨਾਂ ਕਿਹਾ ਕਿ ਤੂੰ ਇੱਥੇ ਇੰਨੀ ਦੂਰ ਉੱਡ ਕੇ ਆਈ ਹੈ, ਤੂੰ ਉੱਥੇ ਆਪਣਾ ਮਨ ਦੀ ਗਾਥਾ ਦੱਸ ਦਿੰਦੀ ਤੇ ਪੂਰੀ ਹੋ ਜਾਣੀ ਸੀ। ਕਹਿੰਦੀ ਕਿ ਨਹੀਂ ਸੰਤ ਜੀ, ਮੈਂ ਤਾਂ ਆਈ ਹਾਂ, ਉਸ ਨਗਰ 'ਚ ਇੱਕ ਸੇਠ ਹੈ, ਉਹਦੇ ਘਰ ਕੋਈ ਵੀ ਔਲਾਦ ਨਹੀਂ ਹੈ ਤੇ ਮੈਂ ਚਾਹੁੰਦੀ ਹਾਂ ਤੁਸੀਂ ਔਲਾਦ ਦਵੋ।
ਸੰਤ ਫਕੀਰ ਕਹਿਣ ਲੱਗੇ ਕਿ ਉਹਦੇ ਕਰਮਾਂ 'ਚ ਸੱਤ ਜਨਮਾਂ ਤੱਕ ਔਲਾਦ ਨਹੀਂ ਹੈ। ਉਹਨੇ ਕਿਹਾ ਕਿ ਮੈਂ ਨਹੀਂ ਜਾਣਦੀ, ਮੈਂ ਉਹਦੇ ਘਰ ਦਾ ਅੰਨ ਖਾਂਦੀ ਹਾਂ, ਚੋਗਾ ਪਾਉਂਦੇ ਹਨ ਤੇ ਜਿਹੜਾ ਉਹਦਾ ਪੁੰਨ ਹੈ ਉਸ ਹਿਸਾਬ ਨਾਲ ਉਹਨੂੰ ਔਲਾਦ ਦੇਵੋ। ਪਰ ਸੰਤ ਫਕੀਰ ਕਹਿੰਦੇ ਕਿ ਉਹਨਾਂ ਨੂੰ ਕਹਿਣਾ ਕਿ ਦਾਨ ਪੁੰਨ ਕਰਦੇ ਰਹੋ ਤਾਂ ਔਲਾਦ ਹੋਵੇਗੀ। ਉਹ ਉੱਡ ਕੇ ਚਲੀ ਗਈ। ਹੁਣ ਉਹਨਾਂ ਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਚਿੜੀ ਬੜੀ ਖੁਸ਼ ਹੋਈ ਕਿ ਉਹ ਹੁਣ ਆਪਣੇ ਪੁੱਤਰ ਨੂੰ ਸੋਹਣੇ ਸੋਹਣੇ ਖਾਣੇ ਖਵਾਏਗੀ ਤੇ ਮੇਰੇ ਬੋਟ ਵੀ ਚੁਗਣਗੇ ਤੇ ਮੈਂ ਵੀ ਚੁਗ ਲਿਆ ਕਰੂੰਗੀ। ਉਹਦਾ ਪੁੱਤਰ ਜਦੋਂ ਹੋਇਆ ਤੇ ਉਹਨੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੀ ਥਾਂ ਕੋਈ ਦਰ ਤੇ ਆਉਂਦਾ ਤੇ ਉਹਨੂੰ ਖਾਲੀ ਮੋੜ ਦਿਆ ਕਰਨਾ। ਚਿੜੀ ਬੜੀ ਪਰੇਸ਼ਾਨ ਹੋਈ ਕਿ ਪੁੱਤਰ ਤਾਂ ਪੰਜ ਵਰਿਆਂ ਦਾ ਹੋਣ ਵਾਲਾ ਹੈ, ਪਰ ਇਹ ਜਿਹੜੇ ਹਨ ਇਹਨਾਂ ਤੇ ਅਜੇ ਵੀ ਦਾਨ ਪੁੰਨ ਕੀਤਾ ਹੀ ਨਹੀਂ। ਫਿਰ ਦੁਬਾਰਾ ਸੰਤ ਫਕੀਰ ਜੀ ਦੇ ਕੋਲ ਜਾਣ ਲੱਗੀ। ਕਹਿੰਦੀ ਕਿ ਜਿਹੜੇ ਉਹਨਾਂ ਚੋਗਾ ਪਾਇਆ ਸੀ ਉਸ ਹਿਸਾਬ ਦੇ ਨਾਲ ਤੇ ਉਹਨਾਂ ਦੇ ਪੁੱਤਰ ਦੀ ਉਮਰ ਪੰਜ ਕੁ ਸਾਲ ਦੀ ਹੋਣੀ ਸੀ। ਜੇ ਉਹਨਾਂ ਦਾ ਪੁੱਤਰ ਚਲਾ ਗਿਆ ਤਾਂ ਆਪਣੇ ਪ੍ਰਾਣ ਤਿਆਗ ਦੇਣਗੇ, ਤਾਂ ਤੁਸੀਂ ਉਹਨਾਂ ਦੇ ਘਰ ਜਾਓ ਤੇ ਤੁਸੀਂ ਸਮਝਾਓ। ਮੇਰੀ ਬੋਲੀ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ। ਉਹਨਾਂ ਕਿਹਾ ਕਿ ਠੀਕ ਹੈ। ਉਹ ਸੰਤ ਫਕੀਰ ਤੇ ਉਹਨਾਂ ਦੀ ਪਤਨੀ ਉਹਨਾਂ ਦੇ ਘਰ ਉਹਨਾਂ ਨੇ ਆ ਕੇ ਆਵਾਜ਼ ਲਗਾਈ। ਉਹਨਾਂ ਸੰਤ ਫਕੀਰ ਜੀ ਨੂੰ ਕਿਹਾ ਕਿ ਸਾਡੇ ਕੋਲ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ ਹੈ। ਉਹਨਾਂ ਫਿਰ ਕਿਹਾ ਕਿ ਦੇਖ ਲਓ, ਅਸੀਂ ਤਾਂ ਚਲੇ ਜਾਵਾਂਗੇ, ਪਰ ਨਾਲ ਦੀ ਨਾਲ ਸਭ ਕੁਝ ਚਲਾ ਜਾਵੇਗਾ। ਉਹਨਾਂ ਦੀ ਪਤਨੀ ਨੇ ਜਦੋਂ ਇਹ ਗੱਲ ਸੁਣੀ ਸੇਠਾਣੀ ਨੇ, ਤਾਂ ਉਹਨਾਂ ਬੂਹਾ ਖੋਲ੍ਹਿਆ ਤੇ ਉਹਦੇ ਪੁੱਤਰ ਨੇ ਹੱਥ ਪੈਰ ਧਵਾਏ ਤੇ ਉਹਨਾਂ ਨੂੰ ਉਹਨਾਂ ਦੀ ਪਤਨੀ ਨੇ ਪ੍ਰਸ਼ਾਦਾ ਪਾਣੀ ਖਵਾ ਦਿੱਤਾ। ਕਹਿੰਦੇ ਕਿ ਇਸ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਪਤਨੀ ਸੀ ਉਹ ਕਹਿਣ ਲੱਗੀ, ਪੁੱਤਰ ਦੀ ਦਾਤ ਪਰਮਾਤਮਾ ਤੋਂ ਪ੍ਰਾਪਤ ਹੋਈ ਹੈ, ਪਰ ਬੜੇ ਲੰਮੇ ਅਰਸੇ ਬਾਅਦ ਹੋਈ ਹੈ, ਇਹਦੀ ਉਮਰ ਤੁਸੀਂ ਵੱਡੀ ਕਰਿਓ। ਸੰਤ ਫਕੀਰ ਕਹਿਣ ਲੱਗੇ ਕਿ ਇਹਦੀ ਉਮਰ ਤਾਂ ਹੀ ਵੱਡੀ ਹੋਵੇਗੀ ਜੇ ਦਾਨ ਪੁੰਨ ਕਰੋਗੇ। ਇਹ ਪੁੱਤ ਤੁਹਾਨੂੰ ਤੁਹਾਡੇ ਕਰਮਾਂ ਕਰਕੇ ਨਹੀਂ ਮਿਲਿਆ। ਜਿਹੜੀ ਚਿੜੀ ਤੇਰੇ ਘਰ ਬੰਨੀ ਤੇ ਬਹਿੰਦੀ ਸੀ, ਉਹਨੂੰ ਰੋਜ਼ ਤੂੰ ਚੋਗਾ ਪਾਉਂਦੀ ਸੀ, ਉਹਦੇ ਕਰਮਾਂ ਦੇ ਕਰਕੇ ਉਹਦੇ ਪੁੰਨ ਦੇ ਬਦਲੇ ਤੈਨੂੰ ਇਹ ਪੁੱਤਰ ਪ੍ਰਾਪਤ ਹੋਇਆ ਹੈ। ਪਰ ਉਹਦਾ ਪੁੰਨ ਸਿਰਫ ਪੰਜ ਵਰ੍ਹੇ ਸੀ ਤੇ ਉਹ ਮੁੱਕਣ ਵਾਲਾ। ਜੇ ਦਾਨ ਪੁੰਨ ਕਰੋਗੇ ਲੰਮੀ ਉਮਰ ਦਾ ਹੋਏਗਾ, ਨਹੀਂ ਤੇ ਇਹਦੀ ਅਲਪਾਈ ਹੋ ਜਾਣੀ ਹੈ। ਜਦੋਂ ਉਹਨਾਂ ਇਹ ਗੱਲ ਸੁਣੀ ਤੇ ਉਹਨਾਂ ਹੱਥ ਜੋੜ ਮਾਫੀ ਮੰਗੀ। ਹੁਣ ਹੁਣ ਉਹਨਾਂ ਦੇ ਘਰੋਂ ਕੋਈ ਵੀ ਖਾਲੀ ਹੱਥ ਨਹੀਂ ਸੀ ਜਾਂਦਾ। ਕਹਿੰਦੇ ਕਿ ਉਹ ਚਿੜੀ ਤੇ ਜਨੌਰਾਂ ਨੂੰ ਦਾਣਾ ਪਾਉਣ ਲੱਗੇ। ਉਹਨਾਂ ਕਿਹਾ ਕਿ ਜੇ ਇੱਕ ਚਿੜੀ ਨੂੰ ਦਾਣਾ ਪਾਉਣ ਦਾ ਇੰਨਾ ਵੱਡਾ ਫਲ ਤੇ ਜੇ ਅਸੀਂ ਰੋਜ਼ ਹੀ ਦਾਨ ਪੁੰਨ ਕਰਾਂਗੇ ਕਿੰਨਾ ਵੱਡਾ ਪੁੰਨ ਹੋਵੇਗਾ। ਇਸ ਤਰ੍ਹਾਂ ਕਹਿੰਦੇ ਕਿ ਉਹ ਹਰ ਰਾਹਗੀਰ ਮੁਸਾਫਰ ਕੋਈ ਵੀ ਉੱਥੇ ਆਉਂਦਾ ਤੇ ਉਹਨੂੰ ਘਰੋਂ ਖਾਲੀ ਨਾ ਜਾਣ ਦਿੰਦੇ। ਉਹ ਪੰਛੀ, ਜਨੌਰਾਂ, ਚਿੜੀਆਂ ਲਈ ਵੀ ਚੋਗਾ ਰੱਖਦੇ ਤੇ ਦਾਣਾ ਵੀ ਰੱਖਦੇ। ਕਹਿੰਦੇ ਕਿ ਹੌਲੀ ਹੌਲੀ ਉਹਨਾਂ ਦੇ ਘਰ ਹੋਰ ਬਰਕਤ ਪੈਣ ਲੱਗੀ। ਜਦੋਂ ਇਹ ਗੱਲ ਸਾਰੀ ਸੰਗਤ ਨੇ ਸੁਣੀ ਤਾਂ ਇੰਨਾ ਵੱਡਾ ਫਲ ਹੈ ਇਹ ਪਹਿਲਾ ਕੰਮ ਤਾਂ ਅਸੀਂ ਜ਼ਰੂਰ ਕਰਾਂਗੇ। ਸਾਰੇ ਜਾਣੇ ਕਹਿਣ ਲੱਗੇ, ਹੁਣ ਦੂਜਾ ਕੰਮ ਦੱਸੋ। ਉਹ ਕਹਿੰਦਾ ਕਿ ਦੂਜਾ ਕੰਮ ਹੈ, ਜੋ ਸਵੇਰੇ ਉੱਠ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸਦੇ ਘਰ ਤਿੰਨ ਜਾਣਿਆਂ ਨੂੰ ਉਸਦੇ ਕੋਲ ਭੇਜ ਦਿੰਦਾ ਹੈ। ਪਹਿਲਾਂ ਸਾਰਾ ਦਿਨ ਉਸਦੀ ਇੱਜ਼ਤ ਵਧਾਉਂਦਾ ਹੈ, ਦੂਜਾ ਉਸਦੇ ਰਿਜ਼ਕ ਦੇ ਵਿੱਚ ਵਾਧਾ ਕਰਦਾ ਹੈ, ਤੀਜਾ ਉਸਨੂੰ ਮੁਸ਼ਕਲਾਂ ਤੋਂ ਬਚਾਉਂਦਾ ਹੈ। ਇਸ ਲਈ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜ਼ਰੂਰ ਲਿਆ ਕਰੋ। ਜਦੋਂ ਉੱਠਦੇ ਹੋ, ਇਸ਼ਨਾਨ ਕਰਕੇ ਤੇ ਪੰਜ ਮਿੰਟ ਉਸ ਪਰਮਾਤਮਾ ਨੂੰ ਯਾਦ ਕਰੋ। ਪੰਜ ਮਿੰਟ ਤਾਂ ਆਪਣੇ ਹਰ ਕੋਲ ਹੁੰਦੇ ਹਨ ਪਰਮਾਤਮਾ ਨੂੰ ਯਾਦ ਕਰਨ ਦੇ। ਜੋ ਇਹ ਕੰਮ ਕਰਦਾ ਹੈ, ਫਿਰ ਸਾਰਾ ਦਿਨ ਉਹ ਸੁਖੀ ਰਹਿੰਦਾ ਹੈ। ਕਹਿੰਦੇ ਕਿ ਠੀਕ ਹੈ, ਹੁਣ ਤੀਜਾ ਕੰਮ ਦੱਸੋ। ਕਹਿੰਦੇ ਕਿ ਤੀਸਰਾ ਕੰਮ ਇਹ ਹੈ ਕਿ ਸਾਰੇ ਦਿਨ ਦੇ ਵਿੱਚ ਤੁਹਾਨੂੰ ਜੋ ਵੀ ਦਿਖਦਾ ਹੈ, ਉਹ ਕਿਸੇ ਕਿਸੇ ਦੀ ਮਦਦ ਦੀ ਜ਼ਰੂਰਤ ਜੇਕਰ ਕਿਸੇ ਨੂੰ ਹੈ ਤਾਂ ਤੁਹਾਨੂੰ ਲੱਗਦਾ ਹੈ ਤਾਂ ਉਸ ਨੂੰ ਲੋੜ ਹੈ, ਤਾਂ ਤੁਸੀਂ ਉਸ ਦੀ ਮਦਦ ਜ਼ਰੂਰ ਕਰ ਦਿਓ। ਉਸ ਦੀ ਜ਼ਰੂਰਤ ਪੂਰੀ ਕਰੋ ਤੇ ਦੂਜਿਆਂ ਦੀ ਮਦਦ ਕਰੋ। ਉਹ ਜ਼ਿੰਦਗੀ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ। ਕਈ ਵਾਰ ਮਨੁੱਖ ਦੀ ਇਬਾਦਤ ਉੱਥੇ ਨਹੀਂ ਪਹੁੰਚ ਪਾਉਂਦੀ ਜਿੱਥੇ ਉਹ ਜਾਣਾ ਚਾਹੁੰਦਾ ਹੈ, ਪਰ ਉਹਨਾਂ ਗਰੀਬਾਂ ਦੀ ਕੀਤੀ ਮਦਦ ਸਾਨੂੰ ਉੱਥੇ ਪਹੁੰਚਾ ਦਿੰਦੀ ਹੈ। ਇੱਕ ਵਾਰ ਇੱਕ ਮਨੁੱਖ ਸੀ, ਉਹਨਾਂ ਘਰ ਬੱਚੇ ਨੇ ਜਨਮ ਲੈਣਾ ਸੀ, ਪਰ ਘਰ ਵਿੱਚ ਇੱਕ ਰੁਪਿਆ ਨਹੀਂ ਸੀ। ਹੁਣ ਪਰੇਸ਼ਾਨ ਹੋ ਗਏ ਕਿ ਘਰ ਵਿੱਚ ਤਾਂ ਰੁਪਿਆ ਵੀ ਨਹੀਂ, ਹੁਣ ਕੀ ਕਰੀਏ? ਉਹ ਸੋਚਦੇ ਕਿ ਬੱਚੇ ਦੇ ਜਨਮ ਦਾ ਸਮਾਂ ਬੜਾ ਨਜ਼ਦੀਕ ਆ ਗਿਆ ਹੈ। ਸੇਠ ਦੇ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਕਿ ਥੋੜ੍ਹਾ ਜਿਹਾ ਕਰਜ਼ ਦੇ, ਉਹ ਜਦੋਂ ਬੱਚੇ ਦਾ ਜਨਮ ਹੋਇਆ ਤੇ ਦਿਹਾੜੀ ਦੱਪਾ ਕਰਕੇ ਤੇ ਤੈਨੂੰ ਚੁਕਾ ਦਿਆਂਗਾ। ਸੇਠ ਦੇ ਕੋਲ ਜਾਂਦਾ, ਸੇਠ ਨੂੰ ਸਾਰੀ ਗੱਲ ਦੱਸਦਾ, ਸੇਠ ਉਹਨੂੰ ਕੁਝ ਨਾ ਦਿੱਤਾ। ਹੁਣ ਉਹ ਵਿਚਾਰਾ ਖਾਲੀ ਹੱਥ ਆ ਗਿਆ ਤੇ ਸੋਚ ਵਿਚਾਰ ਕਰਨ ਲੱਗਦਾ ਕਿ ਮਨ 'ਚ ਖਿਆਲ ਆਉਂਦਾ ਕਿ ਰਾਜੇ ਕੋਲ ਜਾਂਦਾ ਹਾਂ, ਉਹ ਹਰ ਸਮੱਸਿਆ ਦਾ ਹੱਲ ਕਰ ਦਿੰਦਾ ਹੈ। ਉਹ ਮਹਿਲ ਵੱਲ ਤੁਰਨ ਲੱਗਦਾ। ਹੁਣ ਰਾਤ ਦਾ ਪਹਿਰ ਹੁੰਦਾ ਹੈ, ਤੁਰਦੇ ਤੁਰਦੇ ਬੜੀ ਦੂਰ ਪਹੁੰਚ ਜਾਂਦਾ ਹੈ। ਉਹ ਹੁਣ ਉਹਦੀ ਪਤਨੀ ਕੋਲ ਇੰਨਾ ਤੁਰਿਆ ਨਹੀਂ ਜਾਂਦਾ। ਉਹ ਕਹਿੰਦੀ ਕਿ ਮੇਰੇ ਤੋਂ ਹੁਣ ਨਹੀਂ ਤੁਰਿਆ ਜਾਂਦਾ, ਮੈਂ ਨਹੀਂ ਤੁਰ ਸਕਦੀ। ਉਹ ਕਹਿੰਦਾ ਕਿ ਚੱਲ ਰੁੱਖ ਦੇ ਥੱਲੇ ਬੈਠ ਜਾ, ਸਵੇਰ ਹੋਣ ਵਾਲੀ ਹੈ, ਫਿਰ ਆਪਾਂ ਚੱਲਦੇ ਹਾਂ। ਉਹ ਮਨੁੱਖ ਦੀ ਘਰ ਵਾਲੀ ਇੰਨਾ ਤੁਰੀ ਨਹੀਂ ਸੀ, ਦਰਦ ਦੇ ਨਾਲ ਕਰਾਉਣ ਲੱਗ ਗਈ। ਉਹ ਕਹਿੰਦਾ ਕਿ ਹੌਸਲਾ ਰੱਖ, ਹੁਣ ਕੁਝ ਸਮਾਂ ਤਾਂ ਰਹਿ ਗਿਆ ਹੈ, ਦਿਨ ਨਿਕਲਣ ਵਾਲਾ ਹੈ, ਰਾਜੇ ਨੂੰ ਮਿਲ ਕੇ ਸਭ ਠੀਕ ਹੋ ਜਾਣਾ ਹੈ। ਇਹਨਾਂ ਨੂੰ ਕੀ ਕਰਦਾ ਕਿ ਥੋੜ੍ਹੀ ਜਿਹੀ ਅੱਗ ਬਾਲ ਕੇ ਕੋਲ ਰੱਖ ਦਿੰਦਾ ਹੈ। ਉਸ ਨਗਰ ਦਾ ਜਿਹੜਾ ਰਾਜਾ ਸੀ, ਉਹ ਦਿਨ ਦੇ ਇੱਕ ਪਹਿਰ ਕਹਿੰਦੇ ਕਿ ਉੱਠ ਕੇ ਗਲੀਆਂ ਦੇ ਵਿੱਚ ਦੇਖਦਾ ਸੀ, ਕੋਈ ਦੁਖੀ ਤਾਂ ਨਹੀਂ ਮੇਰੇ ਨਗਰ ਦੇ ਵਿੱਚ, ਤਾਂ ਪਾਪ ਦਾ ਭਾਗੀਦਾਰ ਨਹੀਂ ਤਾਂ ਬਣਾਂਗਾ, ਜੇਕਰ ਕੋਈ ਮੇਰੀ ਵਜ੍ਹਾ ਦੇ ਕਾਰਨ ਭੁੱਖਾ ਨਾ ਰਹਿ ਜਾਵੇ। ਉਸ ਸਮੇਂ ਉਹ ਰਾਜਾ ਗਲੀ ਦੇ ਵਿੱਚੋਂ ਲੰਘ ਰਿਹਾ ਸੀ। ਦੂਰ ਰੁੱਖ ਦੇ ਥੱਲੇ ਅੱਗ ਬਲਦੀ ਦੇਖੀ। ਰਾਜੇ ਨੇ ਇੱਕ ਸੈਨਿਕ ਨੂੰ ਉਸ ਥਾਂ 'ਤੇ ਭੇਜਿਆ ਕਿ ਭਾਈ ਜਾ ਕੇ ਦੇਖੋ ਕੌਣ ਹੈ, ਕੋਈ ਮੁਸਾਫਰ ਮੁਸੀਬਤ ਦੇ ਵਿੱਚ ਤਾਂ ਨਹੀਂ, ਉਸ ਨੂੰ ਜ਼ਰੂਰਤ ਤਾਂ ਨਹੀਂ। ਉਹ ਸੈਨਿਕ ਉਸ ਮਨੁੱਖ ਕੋਲ ਆਇਆ, ਆ ਕੇ ਸਾਰੀ ਗੱਲ ਦੱਸੀ, ਮੈਂ ਤਾਂ ਰਾਜੇ ਦੇ ਕੋਲ ਚੱਲਿਆ ਹਾਂ, ਮੇਰੀ ਪਤਨੀ ਦਰਦ ਦੇ ਨਾਲ ਕਰਾਉਂਦੀ ਹੈ, ਮੈਨੂੰ ਰਾਜੇ ਦੀ ਜ਼ਰੂਰਤ ਹੈ। ਹੁਣ ਸੈਨਿਕ ਵਾਪਸ ਆਇਆ, ਉਹਨੇ ਸਾਰੀ ਗੱਲ ਦੱਸ ਦਿੱਤੀ।
ਰਾਜਾ, ਉਸ ਨੂੰ ਤੇਰੀ ਜ਼ਰੂਰਤ ਹੈ। ਰਾਜਾ ਜਲਦੀ ਦੇ ਨਾਲ ਆਪਣੇ ਮਹਿਲ ਗਿਆ ਤੇ ਰਾਣੀ ਨੂੰ ਲੈ ਕੇ ਆਇਆ। ਕਿਹਾ, ਤੁਸੀਂ ਨੇਕੀ ਦਾ ਹਿੱਸਾ ਬਣਨਾ ਚਾਹੁੰਦੇ ਹੋ? ਉਸਨੇ ਸਿਰ ਹਿਲਾਇਆ ਤੇ ਰਾਣੀ ਉਸ ਥਾਂ ਤੇ ਚਲੀ ਗਈ ਜਿੱਥੇ ਉਹ ਮਨੁੱਖ ਤੇ ਉਹਦੀ ਪਤਨੀ ਸੀ। ਹੁਣ ਉਹਨਾਂ ਦੋਵਾਂ ਦੀ ਮਦਦ ਕੀਤੀ। ਮਨੁੱਖ ਨੂੰ ਲੱਗਾ ਕਿ ਇਹ ਤਾਂ ਨੌਕਰ ਚਾਕਰ ਹੈ, ਕੋਈ ਸਧਾਰਨ ਕੱਪੜੇ ਵਿੱਚ ਰਾਜਾ ਤੇ ਰਾਣੀ ਸਨ। ਅੱਗ ਬਾਲ, ਪਾਣੀ ਗਰਮ ਕਰ। ਇੰਨੇ ਨੂੰ ਰਾਣੀ ਨੇ ਔਲਾਦ ਲੈ ਕੇ ਬਾਹਰ ਆ ਗਈ ਤੇ ਜਦੋਂ ਸੈਨਿਕ ਨੇ ਆ ਕੇ ਰਾਜੇ ਨੂੰ ਫਤਿਹ ਬੁਲਾਈ ਤਾਂ ਉਹਨੂੰ ਪਤਾ ਲੱਗਾ ਕਿ ਰਾਜਾ ਤੇ ਰਾਣੀ ਨੇ ਹੁਣ ਮਨੁੱਖ ਰਾਜੇ ਤੋਂ ਮਾਫੀ ਮੰਗਣ ਲੱਗਾ। ਰਾਜੇ ਨੇ ਕਿਹਾ ਕਿ ਖੜਾ ਹੋ, ਇਹ ਸਭ ਨਗਰ ਸਾਂਝਾ ਹੈ, ਇੱਥੇ ਸਭ ਨੂੰ ਇੱਜ਼ਤ ਦਿੱਤੀ ਜਾਂਦੀ ਹੈ। ਇਸ ਤੋਂ ਆਪਾਂ ਨੂੰ ਸਿੱਖਣ ਨੂੰ ਸੰਗਤ ਜੀ ਇਹੀ ਮਿਲਦਾ ਹੈ ਕਿ ਮਦਦ ਕਰਨ ਵਾਲਾ ਕਦੇ ਵੀ ਗਰੀਬ ਨਹੀਂ ਰਹਿੰਦਾ, ਉਹ ਸਭ ਕੁਝ ਹਾਸਲ ਕਰਦਾ ਹੈ। ਤੇ ਕਿਹਾ ਤੇ ਸਾਡੇ ਅਮੀਰ ਬਣਨ ਦੀ ਵਜ੍ਹਾ ਹੈ ਕਿ ਅਸੀਂ ਗਰੀਬਾਂ ਦੀ, ਜ਼ਰੂਰਤਮੰਦਾਂ ਦੀ ਮਦਦ ਕਰੀਏ। ਇਥੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਦੂਜਿਆਂ ਦੀ ਮਦਦ ਕਰੋ, ਪਰਮਾਤਮਾ ਆਪੇ ਹੀ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦਿੰਦੇ ਹਨ, ਤੁਹਾਡੀ ਗਰੀਬੀ ਕੱਟੀ ਜਾਂਦੀ ਹੈ। ਅਗਲਾ ਕੰਮ ਜੋ ਸਭ ਨੂੰ ਕਰਨਾ ਚਾਹੀਦਾ ਹੈ, ਅਗਲਾ ਕੰਮ ਹੈ ਕਿ ਹੱਕ ਹਲਾਲ ਦੀ ਕਮਾਈ ਆਪਣੀ ਔਲਾਦ ਤੇ ਪਰਿਵਾਰ ਨੂੰ ਪਾਲੋ, ਮਾਂ ਪਿਓ ਦੀ ਸੇਵਾ ਕਰੋ, ਪਰਮਾਤਮਾ ਤੁਹਾਡੇ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਗੇ। ਜੋ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਹੈ, ਹੱਕ ਹਲਾਲ ਦੀ ਕਮਾਈ ਕਰਦਾ ਹੈ, ਉਹਦੇ ਘਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।